ਕੱਲੀ ਕੱਲੀ ਚੀਜ਼ ਦੀ ਤੁਹਾਨੂੰ ਲੱਕੜ ਦੀ ਤਸੱਲੀ ਕਰਾਵਾਂਗੇ, ਫਿਰ ਤੁਹਾਨੂੰ ਇਹਦੀ ਕੁਆਲਿਟੀ ਦੀ ਵੀ ਤਸੱਲੀ ਕਰਾਵਾਂਗੇ, ਫਿਰ ਤੁਹਾਨੂੰ ਸਾਰਾ ਕੁਝ ਵਿੱਚੋਂ ਵੀ ਦਿਖਾਵਾਂਗੇ, ਬਾਹਰੋਂ ਵੀ ਦਿਖਾਵਾਂਗੇ, ਪਾਣੀ ਪਾ ਕੇ ਵੀ ਦਿਖਾਵਾਂਗੇ, ਵਿਚਲੀਆਂ ਕੁਆਲਿਟੀਆਂ ਵੀ ਦਿਖਾਵਾਂਗੇ।
ਠੀਕ ਹੈ।
ਇਹ ਕੋਈ ਵਹਿਮ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ ਜੀ।
ਕਈ ਬੰਦੇ ਹੁਣ NRI ਬੈਠੇ ਨੇ ਜਾਂ ਉਰੇ ਲੋਕਲ ਬੈਠੇ ਨੇ ਜਾਂ ਕਿਤੇ ਵੀ ਬੈਠਾ ਬੰਦੇ ਦੇ ਇੱਕ ਮਨ 'ਚ ਇਹ ਹੋ ਜਾਂਦਾ ਵੀ ਯਾਰ ਕਿਵੇਂ ਹੋਊਗਾ, ਕਿਸ ਤਰ੍ਹਾਂ ਹੋਊਗਾ, ਫੈਕਟਰੀਆਂ ਦੇ ਵਿੱਚ ਖਬਰਾਂ ਕੀ ਆ, ਵੀਡੀਓ ਦੇ ਵਿੱਚ ਕੀ ਆ, ਸ਼ੋਰੂਮਾਂ ਦੇ ਵਿੱਚ ਤੁਹਾਨੂੰ ਇਹੀ ਪੱਲਾ ਲਾ ਕੇ ਉੱਤੇ ਲਾਈਟਾਂ ਲੂਟਾਂ ਲਾ ਕੇ ਜਿਹੜਾ ਇਹੀ ਪੱਲਾ 50,000 ਦਾ ਦਿੰਦੇ ਨੇ, ਠੀਕ ਹੈ, ਪਾਲਿਸ਼ ਪੁਲਿਸ ਕਰਕੇ ਉਹਦੇ ਵਿੱਚ ਠੱਗੀ ਚੋਰੀ ਵਾਲਾ ਕੰਮ ਵੀ ਹੁੰਦਾ। ਆਪਾਂ ਤੁਹਾਨੂੰ ਇਹੀ ਪੱਲਾ 12 13,000 14,000 ਦਾ ਦੇ ਦਾਂਗੇ ਜੀ।
ਠੀਕ ਹੈ ਜੀ।
ਪਰ ਇੱਕ ਗੱਲ ਮੇਰੀ ਸਮਝ ਲਓ ਗੋਬਿੰਦ ਜੀ, ਜੇ ਜ਼ਿਆਦਾ ਸੋਸੇਬਾਜ਼ੀ ਨਹੀਂ ਕਰਦੇ ਜਾਂ ਜ਼ਿਆਦਾ ਆਪਾਂ ਫੁਕਰੀਬਾਜ਼ੀ 'ਚ ਬਲੀਵ ਨਹੀਂ ਕਰਦੇ, ਤਾਂ ਕਰਕੇ, ਹਾਂ, ਤਾਂ ਕਰਕੇ ਹੀ ਸਸਤਾ ਦੇ ਪਾਉਂਦੇ।
ਹੂੰ। ਜ਼ਿਆਦਾ ਲਾਈਟਾਂ ਨਹੀਂ ਲਾਉਂਦੇ ਤਾਂ। ਠੀਕ ਹੈ ਜੀ। ਗੱਲ ਇਹ ਆ ਵੀ ਉਹ ਖਰਚਾ ਬਚਾ ਕੇ ਗਾਹਕ ਦੀ ਜੇਬ 'ਚ ਪਾ ਦਿੰਦੇ ਹੋ ਪੈਸੇ ਉਹ।
ਹਾਂਜੀ
ਦੀ ਗੱਲ ਕੱਟਦਾ ਵਿਚਾਲੇ, ਕਿਤੇ ਨਾ ਕਿਤੇ ਡਰ ਸੱਚਾ ਵੀ ਹੁੰਦਾਗਾ।
ਹਾਂਜੀ
ਆ ਪਿੱਛੇ ਜੇ ਇੱਕ ਵੀਡੀਓ ਵਾਇਰਲ ਵੀ ਹੋਈ ਸੀ, ਆਪਾਂ ਨਾਂ ਨਹੀਂ ਲੈਂਦੇ ਕਿਹਨਾਂ ਦੀ, ਉਹ ਸਾਰਿਆਂ ਦੇ ਇਫੈਕਟ ਪਿਆ ਮੇਰੇ ਖਿਆਲ ਸਾਰੀ ਫੈਕਟਰੀਆਂ ਦੇ।
ਹਾਂਜੀ। ਸਾਰੀਆਂ ਫੈਕਟਰੀਆਂ ਦੇ ਇਫੈਕਟ ਪਿਆ ਜੀ।
ਪਰ ਤੁਹਾਡੇ ਕੋਲ ਤਾਂ ਨਹੀਂ ਇਹੋ ਜਿਹਾ ਮਾਲ ਕਿਤੇ ਜੀ?
ਸਾਡੇ ਕੋਲੇ ਮਾਲ ਤੁਸੀਂ ਆਓ ਜੀ, ਤੁਹਾਨੂੰ ਕੱਲੀ ਕੱਲੀ ਅਸੀਂ ਚੀਜ਼ ਚੈੱਕ ਕਰਾਵਾਂਗੇ, ਕੱਲਾ ਕੱਲਾ ਪੱਲਾ ਚੈੱਕ ਕਰਾਵਾਂਗੇ।
ਹੂੰ। ਠੀਕ ਹੈ ਜੀ।
ਜਦੋਂ ਤੁਸੀਂ ਉਰੇ ਆਓਗੇ ਨਾ, ਤੁਹਾਨੂੰ ਅੱਧੀ ਤਸੱਲੀ ਉਰੇ ਆਏ ਤੋਂ ਹੋਊਗੀ।
ਹੂੰ।
ਕਈ ਬੰਦੇ ਡਰਦੇ ਆਉਂਦੇ ਹੀ ਨਹੀਂ ਹੈਗੇ। ਉਰੇ ਅਸੀਂ ਤੁਹਾਨੂੰ ਇਹੋ ਜਿਹੇ ਹਿਸਾਬ ਨਾਲ ਮਾਲ ਦੇ ਦਾਂਗੇ। ਆਹ ਜਿਹੜਾ ਮੁੰਡਾ ਦੇਖੋ ਹੁਣ ਇਹ ਵੇਸਟਿੰਗ ਕੱਢੀ ਜਾਂਦਾ ਇਹਦੇ, ਹੁਣ ਇਹਨੇ ਆਹ ਪੀਸ ਹੈ ਜਿਹੜਾ ਇਹ ਲਾਤਾ, ਠੀਕ ਹੈ, ਇਹ ਪੀਸ ਸਾਡਾ ਹੋ ਗਿਆ, ਜਿੰਨਾ ਤੁਹਾਡੇ ਲੱਗਦਾ ਹੈ ਉਹ ਤੁਹਾਡਾ, ਉਹਦੇ ਅਸੀਂ ਪੈਸੇ ਲੈ ਲਏ।
ਉਹ ਦੇਖੋ ਜੀ। ਹੂੰ। ਇਹ ਵੀ ਕੰਮ ਲੈ ਲਓਗੇ ਤੁਸੀਂ? ਹਾਂ, ਇਹ ਤੁਹਾਡਾ ਹੋ ਗਿਆ, ਓਨੇ ਦੀ ਪੈਸੇ ਦੇਣੇ ਨੇ।
ਹਾਂ,
ਠੀਕ। ਤੇ ਦਰਵਾਜ਼ੇ ਮਾੜੇ ਕਿ ਚੰਗੇ ਜੀ?
ਦਰਵਾਜ਼ੇ ਆਪਦੇ ਚੈੱਕ ਕਰ ਸਕਦਾ ਜੀ ਗਾਹਕ।
ਠੀਕ ਆ। ਸਤਿ ਸ੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਇੰਡੀਆ ਦੇ ਵਿੱਚੋਂ ਸਭ ਤੋਂ ਸਸਤੇ ਪੱਲੇ ਲੈ ਆਏ। ਤੁਹਾਡੇ ਜਿਹੜੀ ਕੋਠੀ ਤੇ 25 ਲੱਖ ਲੱਗਦਾ ਹੁਣ 5 ਲੱਖ ਨਾਲ ਸਾਰ ਦਾਂਗੇ। ਇੰਨੇ ਸਸਤੇ ਬਾਈ, ਤੁਸੀਂ ਹੈਰਾਨ ਹੋ ਜਾਓਗੇ। ਕੱਲੇ ਸਸਤੇ ਨਾ ਸੋਚ ਲਿਓ, ਓਨੀ ਹੀ ਗਾਰੰਟੀ ਜਿੰਨੀ 25 ਲੱਖ ਵਾਲਿਆਂ ਦੀ ਹੋਊਗੀ, ਓਨੀ 5 ਲੱਖ ਵਾਲਿਆਂ ਦੀ ਹੋਊਗੀ। ਗੱਲਬਾਤ ਕਰਦੇ ਆਂ ਜਿੱਥੇ ਤੁਹਾਡਾ 2.5 ਲੱਖ ਦਾ ਬਜਟ ਆ, 50,000 ਸਾਰ ਦਾਂਗੇ। ਬਾਈ ਲਖਵਿੰਦਰ ਕੋਲੇ ਖੜੇ ਆ ਮਿਸਾਲ ਵੁੱਡ ਵਰਕਸ ਤੇ। ਸਤਿ ਸ੍ਰੀ ਅਕਾਲ ਵੀਰ ਜੀ, ਹੋ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਸਿਹਤਾਂ ਠੀਕ ਠਾਕ ਨੇ?
ਹਾਂਜੀ, ਵਧੀਆ ਜੀ, ਵਧੀਆ।
ਅੱਛਾ ਬਾਈ, ਸੱਚੀ ਹੋ ਹਨਾ 2.5 ਲੱਖ ਤੋਂ 50,000 ਦਾ ਬਜਟ?
ਹਾਂਜੀ ਹਾਂਜੀ ਹਾਂਜੀ।
ਤੇ ਦਰਵਾਜ਼ੇ ਮਾੜੇ ਕਿ ਚੰਗੇ ਜੀ?
ਦਰਵਾਜ਼ੇ ਆਪਦੇ ਚੈੱਕ ਕਰ ਸਕਦਾ ਜੀ ਗਾਹਕ।
ਠੀਕ ਆ।
ਦੇਖੋ ਗੋਬਿੰਦ ਜੀ, ਇਹਦੇ ਵਿੱਚ ਗੱਲ ਆਏ ਆ, ਜਿਵੇਂ ਹੁਣ ਆਪਾਂ ਜਿਹੜਾ ਫੈਕਟਰੀਆਂ ਦਾ ਮਾਲ ਹੁੰਦਾ ਜੀ, ਇਹ ਹਮੇਸ਼ਾ ਬਲਕ ਚ ਆਉਂਦਾ ਔਰ ਸਿੱਧਾ ਆਉਂਦਾ, ਜਿੱਥੋਂ ਮਾਲ ਬਣਦਾ ਉੱਥੋਂ ਸਿੱਧਾ ਸਾਡੇ ਕੋਲੇ ਆ ਗਿਆ, ਵਿੱਚ ਕੋਈ ਵਿਚੋਲਾ ਨਹੀਂ, ਕਿਸੇ ਤਰ੍ਹਾਂ ਦਾ ਕਹਿੰਦੇ ਹੁੰਦਾ ਕੋਈ ਵੀ ਓਲਾ ਨਹੀਂ ਹੈਗਾ ਇਹਦੇ ਵਿੱਚ।
ਹੂੰ ਹੂੰ ਜੀ, ਬਿਲਕੁਲ। ਹਾਂ, ਠੀਕ ਆ। ਓਕੇ ਜੀ।
ਜਿਵੇਂ ਕੋਈ ਸਰਮੈਕੇ ਦੀ ਸ਼ੀਟ ਹੈ ਜਾਂ ਸਰਮੈਕੇ ਤੇ ਡਿਜ਼ਾਈਨ ਹੈ, ਆਪਣੇ ਕੋਲੇ ਸਾਰੀਆਂ ਜਾਪਾਨੀ ਮਸ਼ੀਨਾਂ ਲੱਗੀਆਂ ਹੋਈਆਂ ਨੇ, ਵਧੀਆ ਟੈਕਨੋਲੋਜੀ ਦੀਆਂ ਮਸ਼ੀਨਾਂ ਲੱਗੀਆਂ ਨੇ, ਸਫਾਈ ਨਾਲ ਕੰਮ ਕਰਦੀਆਂ ਨੇ ਔਰ ਸਪੀਡ ਨਾਲ ਕੰਮ ਕਰਦੀਆਂ ਨੇ।
ਹੂੰ। ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਸਰਮੈਕੇ ਵਾਲਾ ਡੋਰ ਆਮ ਮਾਰਕੀਟ ਦੇ ਵਿੱਚ ਜਾਂ ਘਰੇ ਆਪਾਂ ਬਣਾਉਣ ਲੱਗ ਜਾਈਏ ਤਾਂ ਘੱਟੋ ਘੱਟ 10,000 ਰੁਪਏ ਦਾ ਡੋਰ ਹੈ ਜਿਹੜਾ ਪੈਂਦਾ।
ਅੱਛਾ ਜੀ, ਇਧਰ ਨੂੰ ਆਪਾਂ ਚੱਲਦੇ ਹਾਂ, ਨਾਲੇ ਉਹ ਸਰਮੈਕਾ ਫੈਵੀਕੋਲ ਲੱਗਦਾ ਦਿਖਾਉਣੇ ਆ ਕਿਵੇਂ ਲੱਗਦਾ।
ਆਪ ਹਾਂ, ਜਿਵੇਂ ਹੁਣ ਫੈਵੀਕੋਲ ਲੱਗਦਾ ਲਾ ਲਓ ਜਾਂ ਸਰਮੈਕੇ ਦਾ ਕਲਰ ਲਾ ਲਓ ਜਾਂ ਸਰਮੈਕੇ ਦਾ ਡਿਜ਼ਾਈਨ ਲਾ ਲਓ, ਤੁਹਾਨੂੰ ਜੇ ਸਾਰੀ ਕੋਠੀ ਦੇ ਵਿੱਚ ਆਪਾਂ ਦੇਖੀਏ ਤਾਂ 3200 ਰੁਪਏ ਦਾ ਪੱਲਾ ਪੈਂਦਾ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
3200 ਰੁਪਏ ਦੇ ਵਿੱਚ ਇੱਕ ਗੱਲ ਹੋਰ ਹੈ ਜੀ, ਕੋਠੀ ਦੇ ਵਿੱਚ 10 ਪੱਲੇ ਹੁੰਦੇ ਨੇ, 10 ਜਾਂ 12 ਪੱਲੇ ਹੁੰਦੇ ਨੇ, 32-35 ਹਜ਼ਾਰ ਰੁਪਏ ਦੇ ਪੱਲੇ ਹੋਏ ਸਾਰੇ, 10 12 15 ਵਿੰਡੋਆਂ ਹੁੰਦੀਆਂ ਨੇ, 15,000 ਦੀਆਂ ਵਿੰਡੋਆਂ ਹੋ ਗਈਆਂ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ। ਹਾਂ। ਠੀਕ ਹੈ ਜੀ। ਓਕੇ ਜੀ।
32 ਦੇ 35 ਦੇ 15 ਜਿਹੜਾ 50,000 ਰੁਪਏ ਦਾ ਮੈਕਸੀਮਮ ਬਜਟ ਬਣਦਾ ਕੋਠੀ ਦਾ।
ਹਾਂਜੀ ਹਾਂ, ਠੀਕ ਹੈ ਜੀ।
ਬਾਕੀ ਇੱਕ ਗੱਲ ਹੋਰ ਹੈ ਜੀ, ਜੇ ਤੁਸੀਂ ਘਰੇ ਮਾਲ ਬਣਾਓਗੇ, ਆਹ ਜਿਹੜੀ ਸਾਰੀ ਵੇਸਟਿੰਗ ਹੈ ਇਹ ਤੁਹਾਡੇ ਪੱਲੇ ਪੈਣੀ ਹੈ।
ਹਾਂ ਹਾਂ, ਇਹ ਤੁਹਾਡੇ ਪੱਲੇ ਪੈਣੀ ਆ, ਸੀਟ ਲੈਣੀ ਪੈਣੀ ਆ ਤੁਹਾਨੂੰ ਤਾਂ।
ਤੁਹਾਨੂੰ ਪੂਰੀ ਸ਼ੀਟ ਲੈਣੀ ਪੈਣੀ ਹੈ, 8-4 ਦੀ ਸ਼ੀਟ ਆਉਂਦੀ ਹੈ ਇਹ, ਤੁਹਾਨੂੰ 8-4 ਦੀ ਸ਼ੀਟ ਹੀ ਲੈਣੀ ਪਊਗੀ।
ਠੀਕ ਹੈ ਜੀ। ਇਹ ਵੱਖਰਾ ਮਹਿੰਗਾ ਹੈਗਾ ਹੋਰ ਵੀ ਸਗੋਂ।
ਹੋਰ ਕਿਉਂ ਟਰਾਲੀਆਂ ਦੀ ਟਰਾਲੀਆਂ ਭਰ ਜਾਂਦੀਆਂ ਨੇ ਵੇਸਟਿੰਗ ਦੀਆਂ ਕੋਠੀ ਦੇ ਵਿੱਚ, ਆਪਾਂ ਦੇਖਦੇ ਹਾਂ।
ਹੂੰ ਹੂੰ
ਉਰੇ ਅਸੀਂ ਤੁਹਾਨੂੰ ਇਹੋ ਜਿਹੇ ਹਿਸਾਬ ਨਾਲ ਮਾਲ ਦੇ ਦਾਂਗੇ। ਆਹ ਜਿਹੜਾ ਮੁੰਡਾ ਦੇਖੋ ਹੁਣ ਇਹ ਵੇਸਟਿੰਗ ਕੱਢੀ ਜਾਂਦਾ ਇਹਦੇ, ਹੁਣ ਇਹਨੇ ਆਹ ਪੀਸ ਹੈ ਜਿਹੜਾ ਇਹ ਲਾਤਾ, ਠੀਕ ਹੈ, ਇਹ ਪੀਸ ਸਾਡਾ ਹੋ ਗਿਆ, ਜਿੰਨਾ ਤੁਹਾਡੇ ਲੱਗਦਾ ਹੈ ਉਹ ਤੁਹਾਡਾ, ਉਹਦੇ ਅਸੀਂ ਪੈਸੇ ਲੈ ਲਏ।
ਆਓ ਦੇਖੋ ਜੀ। ਇਹ ਵੀ ਕੰਮ ਲੈ ਲਓਗੇ ਤੁਸੀਂ? ਹਾਂ, ਇਹ ਤੁਹਾਡਾ ਹੋ ਗਿਆ, ਉਹਨੇ ਦੀ ਪੈਸੇ ਦੇਣੇ ਨੇ।
ਹਾਂ ਠੀਕ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ
ਬਾਕੀ ਇਹ ਸਕਿੰਟਾਂ 'ਚ ਤਿਆਰ ਹੁੰਦਾ, ਤੁਹਾਡੇ ਉੱਥੇ ਮੇਖਾਂ ਜਿਹੀਆਂ ਲਾ ਕੇ ਦੋ ਦੋ ਦਿਨ ਪਿਆ ਰਹਿੰਦਾ ਹੈਗਾ, ਉਹਦਾ ਖਰਚਾ ਪੈਂਦਾ ਹਨਾ ਜੀ?
ਹਾਂ ਪੈਂਦਾ ਜੀ। ਇੱਕ ਗੱਲ ਹੋਰ ਹੈ ਜੀ, ਕੋਈ ਬੰਦਾ ਇਹ ਦੇਖ ਲੇ ਉਰੇ ਆਊਗਾ ਮਾਲ, ਸਾਡੇ ਕੋਲੇ ਗਾਹਕ ਇਹੋ ਜਿਹੇ ਆਉਂਦੇ ਨੇ ਜਿਹੜੇ ਕਹਿੰਦੇ ਨੇ ਬਾਈ ਲਖਵਿੰਦਰ ਅਸੀਂ ਆਪ ਬਣਵਾ ਕੇ ਲੈ ਕੇ ਜਾਵਾਂਗੇ।
ਹਾਂ ਹਾਂ, ਬਿਲਕੁਲ ਜੀ।
ਕਈ ਬੰਦੇ ਆ ਜਾਂਦੇ ਨੇ ਸਾਡੇ ਕੋਲੇ, ਜਿਵੇਂ ਗਾਹਕ ਆ ਗਿਆ ਉਰੇ ਖੜ ਕੇ ਲਵੇ ਖੜ ਕੇ ਸਾਰਾ ਕੁਝ ਉਹਦੇ ਸਾਹਮਣੇ ਹੁੰਦਾ, ਮਾਲ ਚੈੱਕ ਕਰਾ ਕੇ ਤਿਆਰ ਕਰਵਾ ਕੇ ਆਪਦਾ ਲੈ ਗਿਆ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ ਜੀ। ਹਾਂ ਜੀ। ਓਕੇ ਜੀ। ਠੀਕ ਹੈ ਜੀ, ਜਿਵੇਂ ਮਰਜ਼ੀ ਲਵੇ ਖੜ ਕੇ ਤਿਆਰ ਕਰਾ ਲਈਦੇ।
ਮੈਂ ਕਹਿੰਦਾ ਜੀ ਲਵੇ ਖੜ ਕੇ ਕਈ ਬੰਦੇ ਕੀ ਹੁੰਦਾ, ਜਿਵੇਂ ਹੁਣ ਸਾਡੇ ਤੋਂ ਕਈ ਬੰਦੇ ਕਹਿੰਦੇ ਨੇ ਵੀ ਯਾਰ ਅਸੀਂ ਵੀਡੀਓ ਦੇਖੀ ਸੀ, ਅਸੀਂ ਮਾਲ ਉੱਥੋਂ ਲੈ ਕੇ ਆਉਣਾ, ਪਰ ਉਹ ਜਦੋਂ ਕਿਸੇ ਬੰਦੇ ਤੋਂ ਪੁੱਛਦੇ ਨੇ ਤਾਂ ਉਹ ਉਹਨੂੰ ਡਰਾ ਦਿੰਦੇ ਨੇ ਵੀ ਯਾਰ ਉੱਥੇ ਗੱਤਾ ਭਰਿਆ ਹੁੰਦਾ, ਉਹਦੇ ਵਿੱਚ ਕੂੜਾ ਭਰਿਆ ਹੁੰਦਾ ਜਾਂ ਕੁਝ ਹੋਰ ਚੀਜ਼ਾਂ ਨੇ।
ਹਾਂ ਹਾਂ
ਇਸ ਤਰ੍ਹਾਂ ਦੀ ਵੀਰੇ ਕੋਈ ਚੀਜ਼ ਨਹੀਂ।
ਬਾਈ, ਮੈਂ ਤੁਹਾਡੀ ਗੱਲ ਕੱਟਦਾ ਵਿਚਾਲੇ, ਕਿਤੇ ਨਾ ਕਿਤੇ ਡਰ ਸੱਚਾ ਵੀ ਹੁੰਦਾਗਾ।
ਹਾਂਜੀ
ਆ ਪਿੱਛੇ ਜੇ ਇੱਕ ਵੀਡੀਓ ਵਾਇਰਲ ਵੀ ਹੋਈ ਦੀ, ਆਪਾਂ ਨਾਂ ਨਹੀਂ ਲੈਂਦੇ ਕਿਹਨਾਂ ਦੀ, ਉਹ ਸਾਰਿਆਂ ਦੇ ਇਫੈਕਟ ਪਿਆ ਮੇਰੇ ਖਿਆਲ ਸਾਰੀ ਫੈਕਟਰੀਆਂ ਦੇ।
ਹਾਂਜੀ, ਸਾਰੀਆਂ ਫੈਕਟਰੀਆਂ ਦੇ ਇਫੈਕਟ ਪਿਆ ਜੀ।
ਪਰ ਤੁਹਾਡੇ ਕੋਲ ਤਾਂ ਨਹੀਂ ਇਹੋ ਜਿਹਾ ਮਾਲ ਕਿਤੇ ਜੀ?
ਸਾਡੇ ਕੋਲੇ ਮਾਲ ਤੁਸੀਂ ਆਓ ਜੀ, ਤੁਹਾਨੂੰ ਕੱਲੀ ਕੱਲੀ ਅਸੀਂ ਚੀਜ਼ ਚੈੱਕ ਕਰਾਵਾਂਗੇ, ਕੱਲਾ ਕੱਲਾ ਪੱਲਾ ਚੈੱਕ ਕਰਾਵਾਂਗੇ।
ਠੀਕ ਹੈ ਜੀ।
ਜਦੋਂ ਤੁਸੀਂ ਉਰੇ ਆਓਗੇ ਨਾ, ਤੁਹਾਨੂੰ ਅੱਧੀ ਤਸੱਲੀ ਉਰੇ ਆਏ ਤੋਂ ਹੋਊਗੀ। ਕਈ ਬੰਦੇ ਡਰਦੇ ਆਉਂਦੇ ਹੀ ਨਹੀਂ ਹੈਗੇ ਵੀ ਯਾਰ ਮੰਨ ਲਓ ਕਿਸੇ ਦੇ ਦੱਸੇ ਦਸਾਏ ਤੇ ਸੁਣੀ ਸੁਣਾਈ ਗੱਲ ਤੇ ਵਿਸ਼ਵਾਸ, ਉੱਥੇ ਹੀ ਰੁਕ ਜਾਂਦੇ ਨੇ।
ਅੱਛਾ ਜੀ। ਹਾਂ, ਕਿਸੇ ਨੇ ਰੋਕ ਤਾਂ ਉੱਥੇ ਹੀ ਰੁਕ ਗਏ ਹਨਾ ਜੀ। ਠੀਕ ਹੈ ਜੀ। ਮੈਂ ਇੱਥੇ ਆ ਕੇ ਇੱਕ ਵਾਰੀ ਚੈੱਕ ਤਾਂ ਕਰ ਲਓ ਬਾਈ, ਚਾਹੇ ਆਪਦਾ ਮਾਲ ਆਪ ਤਿਆਰ ਕਰਾ ਲਓ, ਗੇੜਾ ਲਾਉਣ ਦਾ ਕੋਈ ਡਰ ਨਹੀਂ ਹੁੰਦਾ, ਕੋਈ ਨੌਲੇਜ ਮਿਲੂਗੀ ਹਨਾ ਜੀ।
ਆਪ ਤਿਆਰ ਕਰਵਾ ਲਓ। ਬਾਕੀ ਇੱਕ ਹੋਰ ਆ, ਤੁਹਾਨੂੰ ਉਰੇ ਆਉਂਗੇ ਨਾ, ਤੁਹਾਨੂੰ ਵੈਸੇ ਹੀ ਅੱਧੀ ਦੁਨੀਆ ਦੀ ਨੌਲੇਜ ਮਿਲ ਜੂਗੀ ਵੀ ਫੈਕਟਰੀਆਂ ਦੇ ਅੰਦਰ ਕੀ ਹੁੰਦਾ, ਕਿਉਂਕਿ ਫੈਕਟਰੀਆਂ ਦੇ ਅੰਦਰ ਤੁਹਾਨੂੰ ਕੋਈ ਅੱਜ ਤੱਕ ਜਾਣ ਦਿੱਤਾ ਨਹੀਂ।
ਬਿਲਕੁਲ ਜੀ, ਬਿਲਕੁਲ।
ਅਗਲਾ ਦਫ਼ਤਰ ਦੇ ਵਿੱਚ ਡਿਸਪਲੇ ਲਾ ਲੈਂਦਾ, ਉੱਥੋਂ ਡਿਸਪਲੇ ਤੇ ਹੀ ਮਾਲ ਵੇਚ ਦਿੰਦਾ। ਪਰ ਉਰੇ ਕੀ ਹੈ, ਉਰੇ ਤੁਹਾਨੂੰ ਆਹ ਕੱਲੀਆਂ ਜਿਵੇਂ ਸ਼ੀਟਾਂ ਪਈਆਂ ਨੇ, 1000 ਸ਼ੀਟ ਆਹ ਪਈ ਹੈ, 1000 ਸ਼ੀਟ ਉਹ ਪਈ ਹੈ, 1000 ਸ਼ੀਟ ਆਹ ਪਈ ਹੈ, 500 ਸ਼ੀਟ ਉਹ ਪਈ ਹੈ, ਪਤਾ ਨਹੀਂ ਤੁਸੀਂ ਗਿਣਤੀ ਤੋਂ, ਹਾਂ ਉਰੇ ਐ ਮੰਨ ਕੇ ਚੱਲੋ ਵੀ ਮੇਰੀ ਵੀ ਗਿਣਤੀ ਤੋਂ ਬਾਹਰ ਸ਼ੀਟਾਂ ਨੇ ਵੀ ਕਿੰਨੀਆਂ ਨੇ ਉਰੇ, ਮੈਨੂੰ ਵੀ ਹਾਲੇ ਤੱਕ ਪਤਾ ਨਹੀਂ ਹੈਗਾ ਜੀ ਵੀ ਇਹ ਸੀ।
ਹੂੰ ਠੀਕ ਹੈ। ਹਾਂ, ਨਾਲੇ ਤੁਹਾਨੂੰ ਡਿਜ਼ਾਈਨ ਵਾਲੇ ਦੇਖਣਗੇ ਇੱਥੇ ਮਿਲਣ ਨੂੰ। ਠੀਕ ਹੈ। ਲਖਵਿੰਦਰ ਜੀ, ਆਪਾਂ ਗੱਲ ਕਰੀਏ ਹੁਣ ਇਹ ਤਾਂ ਸਰਮੈਕਾ ਦਰਵਾਜ਼ਾ ਤਿਆਰ ਹੋ ਰਿਹਾ ਹੈਗਾ, ਤੇ ਜਿਵੇਂ ਜੇ ਕਿਸੇ ਨੇ ਬਹੁਤਾ ਮਹਿੰਗਾ ਵੀ ਨਹੀਂ ਲਾਉਣਾ ਪਰ ਮੇਨ ਡੋਰ, ਮੇਨ ਦਰਵਾਜ਼ੇ ਜਾਂ ਹੋਰ ਸਾਰਾ ਕੁਝ।
ਹਾਂਜੀ, ਮੇਨ ਦਰਵਾਜ਼ਾ, ਮੇਨ ਦਰਵਾਜ਼ੇ ਦਾ ਕਨਸੈਪਟ ਐ ਆ ਗੋਬਿੰਦ ਜੀ।
ਹਾਂ ਜੀ।
ਦੇਖੋ, ਇਹ ਦਰਵਾਜ਼ੇ ਦੇ ਵਿੱਚ ਨਾ 50% ਹੈਂਡ ਵਰਕ ਹੈ, 50% ਹੈਗਾ ਮਸ਼ੀਨੀ ਵਰਕ।
ਠੀਕ ਹੈ ਜੀ।
ਪਰ ਇਹ ਜਿਹੜਾ ਪੱਲਾ ਦਰਵਾਜ਼ਾ ਗਾ, ਕਸਟਮਰ ਨੂੰ ਇੰਨਾ ਕੁ ਸਸਤਾ ਪੈ ਜਾਂਦਾ ਵੀ ਜਿਹੜਾ 10-12 ਹਜ਼ਾਰ ਰੁਪਏ ਦਾ ਸਨਮੈਕੇ ਵਾਲਾ ਦਰਵਾਜ਼ਾ ਘਰੇ ਬਣਦਾ ਤੁਹਾਡੇ, ਉਹੀ 10-12 ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦਿਲਿਆਂ ਵਾਲਾ ਪੱਲਾ, ਕਲਮ ਵਾਲਾ ਪੱਲਾ, ਬੁਰਸ਼ਾਂ ਵਾਲਾ ਪੱਲਾ ਦੇ ਦਾਂਗੇ।
ਹੂੰ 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 ਸਾਗਵਾਨ, ਸਾਗਵਾਨ ਦਾ।
ਹਾਂਜੀ, ਜਿਹਦੀ ਗਾਰੰਟੀ ਦੀ ਗੱਲ ਕਰੀਏ ਆਪਾਂ, ਦੇਖੋ ਵੈਸੇ ਤਾਂ ਇਹ ਲਾਈਫ ਟਾਈਮ ਗਾਰੰਟੀ ਹੁੰਦੀ ਹੈ, ਇਹਨੂੰ ਕੁਝ ਹੁੰਦਾ ਨਹੀਂ, ਪਰ 20 ਤੋਂ 25 ਸਾਲ ਦੀ ਕੰਪਨੀ ਰਿਟਨ ਗਾਰੰਟੀ ਦਿੰਦੀ ਹੈ ਸਾਡੀ ਇਹਨੂੰ ਜੀ।
ਠੀਕ ਹੈ ਜੀ। ਹੂੰ ਹੂੰ ਅੱਛਾ ਜੀ, ਅੱਛਾ।
ਹਾਂਜੀ ਸਰ,
ਲੱਕੜ ਦੀ ਗੱਲ ਕਰੀਏ ਜੇ ਸਾਗਵਾਨ ਦੀ ਲੱਕੜ ਵਿੱਚ ਕਹਿੰਦੇ ਨੇ ਜੀ ਇਹ ਫਲਾਨੀ ਆ, ਇਹ ਧਮਕੀ ਆ।
ਕੱਲੀ ਕੱਲੀ ਚੀਜ਼ ਦੀ ਤੁਹਾਨੂੰ ਲੱਕੜ ਦੀ ਤਸੱਲੀ ਕਰਾਵਾਂਗੇ, ਫਿਰ ਤੁਹਾਨੂੰ ਇਹਦੀ ਕੁਆਲਿਟੀ ਦੀ ਵੀ ਤਸੱਲੀ ਕਰਾਵਾਂਗੇ, ਫਿਰ ਤੁਹਾਨੂੰ ਸਾਰਾ ਕੁਝ ਵਿੱਚੋਂ ਵੀ ਦਿਖਾਵਾਂਗੇ, ਬਾਹਰੋਂ ਵੀ ਦਿਖਾਵਾਂਗੇ, ਪਾਣੀ ਪਾ ਕੇ ਵੀ ਦਿਖਾਵਾਂਗੇ, ਵਿਚਲੀਆਂ ਕੁਆਲਿਟੀਆਂ ਵੀ ਦਿਖਾਵਾਂਗੇ।
ਹੂੰ ਠੀਕ ਹੈ,
ਇਹ ਕੋਈ ਵਹਿਮ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ ਜੀ।
ਕਈ ਬੰਦੇ ਹੁਣ NRI ਬੈਠੇ ਨੇ ਜਾਂ ਉਰੇ ਲੋਕਲ ਬੈਠੇ ਨੇ ਜਾਂ ਕਿਤੇ ਵੀ ਬੈਠਾ, ਬੰਦੇ ਦੇ ਇੱਕ ਮਨ 'ਚ ਇਹ ਹੋ ਜਾਂਦਾ ਵੀ ਯਾਰ ਕਿਵੇਂ ਹੋਊਗਾ, ਕਿਸ ਤਰ੍ਹਾਂ ਹੋਊਗਾ, ਫੈਕਟਰੀਆਂ ਦੇ ਵਿੱਚ ਖਬਰਾਂ ਕੀ ਹੈ।
ਹੂੰ
ਕਈ ਬੰਦੇ ਮੈਨੂੰ ਕਹਿੰਦਾ, ਕੱਲ੍ਹ ਅਸੀਂ ਕਿਚਨ ਦਾ ਆਰਡਰ ਬੁੱਕ ਕੀਤਾ, ਉਹ ਬੰਦਾ ਕਹਿੰਦਾ ਯਾਰ ਉਰੇ ਕਹਿੰਦਾ ਠੱਗੀ ਚੋਰੀ ਨਾ ਹੁੰਦੀ ਹੋਵੇ ਵੀ।
ਹੂੰ
ਕਈ ਵਾਰ ਦੇਖੋ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ 100 ਕੁਛ ਚੱਲਦਾ, ਪਰ ਤੁਸੀਂ ਇੱਕ ਵਾਰ ਸਾਡੀ ਉਰੇ ਫੈਕਟਰੀ ਆਓ, ਤੁਹਾਨੂੰ ਪਤਾ ਲੱਗ ਜੂ ਇਹ ਕਿੰਨਾ ਕੁ ਸਿਸਟਮ ਇਹਨਾਂ ਦਾ ਲੱਗਿਆ ਹੋਇਆ।
ਬਿਲਕੁਲ ਬਿਲਕੁਲ ਜੀ। ਹੂੰ
ਕੋਈ ਐਂ ਹੈਗਾ ਨਹੀਂ 20-50 ਹਜ਼ਾਰ 20 ਲੱਖਾਂ ਦਾ, ਇਹ ਥੋੜ੍ਹਾ ਜਿਹਾ ਐਂ ਮੰਨ ਕੇ ਚੱਲੋ ਵੀ ਕਾਫੀ ਵੱਡੀ ਇਨਵੈਸਟਮੈਂਟ ਦੇ ਨਾਲ ਆਪਾਂ ਨੇ ਫੈਕਟਰੀ ਲਾਈ ਹੋਈ ਹੈ ਜੀ।
ਅੱਛਾ ਲਖਵਿੰਦਰ ਜੀ, ਜਿਵੇਂ ਤੁਸੀਂ ਦੱਸਦੇ ਸੀ ਵੀ ਸਾਗਵਾਨ ਦਾ ਲੰਮੀ ਡੇਟ ਚੱਲ ਰਹੀ ਹੈ ਹਨਾ ਜੀ, ਤੇ ਥੋੜਾ ਅੱਛਾ।
ਹਾਂਜੀ, ਥੋੜ੍ਹੀ ਜਿਹੀ ਬੁਕਿੰਗ ਲੰਬੀ ਹੈ ਜੀ, 1.5-2 ਮਹੀਨੇ ਪਹਿਲਾਂ ਆਰਡਰ ਦਿਓਗੇ ਤਾਂ ਤੁਹਾਨੂੰ ਆਰਡਰ ਮਿਲੂਗਾ।
ਹੂੰ ਹੂੰ ਠੀਕ ਹੈ ਜੀ।
ਪਰ ਇੱਕ ਗੱਲ ਮੈਂ ਤੁਹਾਨੂੰ ਵਾਅਦੇ ਨਾਲ ਇਹ ਕਹਿ ਸਕਦਾ ਜੀ, ਠੀਕ ਹੈ, ਆਪਾਂ ਵੀਡੀਓ ਵੀ ਪਾਵਾਂਗੇ ਕੋਠੀਆਂ ਦੀਆਂ, ਵੀ ਜਿੱਥੇ ਤੁਹਾਡਾ 15 ਲੱਖ ਲੱਗਦਾ, ਜੇ ਨਾ 2.25 ਲੱਖ ਰੁਪਏ 'ਚ ਸਾਰਿਆ ਤਾਂ ਮੈਨੂੰ ਐਂ ਕਹਿ ਦਿਓ ਵੀ ਲਖਵਿੰਦਰ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਝੂਠ ਬੋਲਦਾ।
ਹੂੰ ਹੂੰ ਬਿਲਕੁਲ ਜੀ, ਉਹ ਤਾਂ ਆਪਾਂ ਪਹਿਲਾਂ ਵੀ ਵੈਸੇ ਦਿਖਾ ਚੁੱਕੇ ਹਾਂ ਤੇ ਭਵਿੱਖ ਦੇ ਵਿੱਚ ਵੀ ਆਪਾਂ ਇਹ ਦਿਖਾਉਂਦੇ ਰਹਾਂਗੇ ਵੀ ਹਾਂ ਭਾਈ ਮਾਲਕਾਂ ਨਾਲ ਗੱਲਬਾਤ ਕਰਾਵਾਂਗੇ ਹਨਾ ਜੀ।
ਹਾਂ, ਜਿਵੇਂ ਇਹ ਦਰਵਾਜ਼ੇ ਨੇ ਜੀ, ਇਹ ਦਰਵਾਜ਼ਿਆਂ ਦੇ ਵੀਰ ਜੀ ਕੋਈ ਰੇਟ ਹੀ ਹੈ ਨਹੀਂ।
ਹੂੰ ਬਿਲਕੁਲ ਜੀ। ਨਾਲੇ ਕਿਹੜਾ ਆਪਾਂ ਵੀਡੀਓ ਵਾਸਤੇ ਬਣਾ ਕੇ ਰੱਖੇ ਨੇ।
ਜਿਹੜੇ ਤੁਹਾਨੂੰ ਸ਼ੋਅਰੂਮਾਂ ਦੇ ਨਾ ਕਿਸੇ ਦੇ ਗਾਹਕ ਦੇ ਪੱਲੇ ਨੇ, ਵੀਡੀਓ ਦੇ ਵਿੱਚ ਕੀ ਆ, ਸ਼ੋਅਰੂਮਾਂ ਦੇ ਵਿੱਚ ਤੁਹਾਨੂੰ ਇਹੀ ਪੱਲਾ ਲਾ ਕੇ ਉੱਤੇ ਲਾਈਟਾਂ ਲੂਟਾਂ ਲਾ ਕੇ ਜਿਹੜਾ ਇਹੀ ਪੱਲਾ 50,000 ਦਾ ਦਿੰਦੇ ਨੇ, ਠੀਕ ਹੈ, ਪਾਲਿਸ਼ ਪੁਲਿਸ ਕਰਕੇ ਉਹਦੇ ਵਿੱਚ ਠੱਗੀ ਚੋਰੀ ਵਾਲਾ ਕੰਮ ਵੀ ਹੁੰਦਾ।
ਹੂੰ ਹੂੰ
ਆਪਾਂ ਤੁਹਾਨੂੰ ਇਹੀ ਪੱਲਾ 12-13 ਹਜ਼ਾਰ 14,000 ਦਾ ਦੇ ਦਾਂਗੇ ਜੀ।
ਠੀਕ ਹੈ ਜੀ।
ਪਰ ਇੱਕ ਗੱਲ ਮੇਰੀ ਸਮਝ ਲਓ ਗੋਬਿੰਦ ਜੀ, ਜੇ ਜ਼ਿਆਦਾ ਸੋਸੇਬਾਜ਼ੀ ਨਹੀਂ ਕਰਦੇ ਜਾਂ ਜ਼ਿਆਦਾ ਆਪਾਂ ਫੁਕਰੀਬਾਜੀ 'ਚ ਬਲੀਵ ਨਹੀਂ ਕਰਦੇ, ਤਾਂ ਕਰਕੇ, ਹਾਂ, ਤਾਂ ਕਰਕੇ ਹੀ ਸਸਤਾ ਦੇ ਪਾਉਂਦੇ।
ਹੂੰ ਹੂੰ ਜ਼ਿਆਦਾ ਲਾਈਟਾਂ ਨਹੀਂ ਲਾਉਂਦੇ ਤਾਂ। ਠੀਕ ਹੈ ਜੀ, ਗੱਲ ਇਹ ਆ ਵੀ ਉਹ ਖਰਚਾ ਬਚਾ ਕੇ ਗਾਹਕ ਦੀ ਜੇਬ 'ਚ ਪਾ ਦਿੰਦੇ ਹੋ ਪੈਸੇ ਉਹ।
ਹਾਂਜੀ, ਸਸਤਾ ਦੇਣ ਦੇ ਮਾਰਿਆਂ ਨੇ ਵੱਡੇ ਰੋਡ ਤੇ ਫੈਕਟਰੀ ਨਹੀਂ ਲਾਈ ਆ, ਉਰੇ ਆ ਕੇ ਖੇਤਾਂ 'ਚ ਫੈਕਟਰੀ ਲਾਈ ਆ।
ਗੱਲ ਇੱਥੇ ਆ ਕੇ ਖੜਦੀ ਹੈ ਜੀ। ਬਿਲਕੁਲ ਜੀ, ਤਾਂ ਜੋ ਗਾਹਕ ਨੂੰ ਇਹਨਾਂ ਨੂੰ ਵਿਆਜ ਨਾ ਪਵੇ, ਜਿਹੜਾ ਜਗ੍ਹਾ ਖਰੀਦੀ ਤੀ ਉਹੀ ਗਾਹਕ ਨੂੰ ਫਾਇਦਾ ਹੋ ਜਾਏ, ਹਨਾ ਜੀ।
ਹਾਂਜੀ, ਫਾਇਦਾ ਹੋ ਜੇ ਜੀ।
ਲੈ ਮਿੱਤਰੋ, ਗੱਲ ਇਹ ਆ ਵੀ ਜਿਵੇਂ ਹੁਣ ਉਧਰ ਆਪਣੇ ਚੈਲ ਚੂਲ ਦੇ ਜਾਂ ਹੋਰ ਦਰਵਾਜ਼ੇ ਵੀ ਪਏ ਨੇ ਜੀ, ਉਹਨਾਂ ਦੀ ਤਾਂ ਨਹੀਂ ਲੰਮੀ ਬੁਕਿੰਗ ਚੱਲ ਰਹੀ ਜੀ ਜਿਵੇਂ ਮੇਨ ਡੋਰ ਜੇ ਕਿਸੇ ਨੇ?
ਨਾ ਨਾ ਨਾ, ਇਹ ਹਫਤਾ ਹਫਤੇ ਦੀ, ਹਫਤਾ 10 ਦਿਨਾਂ ਦਾ ਕੰਮ ਹੈ।
ਤੇ ਇਹਨਾਂ ਦੇ ਰੇਟ ਦੀ ਗੱਲ ਕਰੀਏ ਜੇ ਆਪਾਂ ਜੀ,
ਇਹਨਾਂ ਦਾ ਰੇਟ ਤਾਂ ਜੀ ਕੋਈ ਰੇਟ ਹੀ ਨਹੀਂ ਜੀ ਇਹਨਾਂ ਚੀਜ਼ਾਂ ਦੇ ਤਾਂ।
ਜਮਾਂ ਹੀ ਸਸਤੇ ਨੇ।
ਮੈਂ ਕਹਿਣਾ ਗੋਬਿੰਦ ਜੀ, ਹੁਣ ਆਹ ਪੱਲਾ ਪਿਆ ਦੇਖੋ, ਇਹਦੇ ਵਿੱਚ ਸਟੀਲ ਵੀ ਲੱਗੀ ਹੈ, ਲੱਕੜ ਵੀ ਲੱਗੀ ਹੈ, ਰਾੜ ਵੀ ਪਏ ਨੇ, ਜਾਲੀਆਂ ਵੀ ਲੱਗੀਆਂ ਨੇ, ਦੋ ਜਾਲੀਆਂ ਨੇ, ਇੱਕ ਬਰੀਕ ਹੈ, ਇੱਕ ਮੋਟੀ ਹੈ।
ਬਿਲਕੁਲ ਜੀ।
ਘੱਟੋ ਘੱਟ ਜਿੰਨੀਆਂ ਚੀਜ਼ਾਂ ਇਹ ਤੇ ਲਾਗਤ ਲੱਗੀ ਹੋਈ ਹੈ, ਇਹ 10,000 ਦਾ ਪੱਲਾ ਚਾਹੀਦਾ, ਪਰ ਆਪਾਂ ਤੁਹਾਨੂੰ ਇਹ ਸਾਈਜ਼ ਦਾ ਪੱਲਾ ਜਿਹੜਾ 3000 3500 ਰੁਪਏ ਦੇ ਵਿੱਚ ਡਬਲ ਜਾਲੀ ਲਾ ਕੇ ਸਟੀਲ ਦੀਆਂ ਰਾੜਾਂ ਪਾ ਕੇ ਦੇ ਦਾਂਗੇ।
ਬਿਲਕੁਲ ਜੀ। ਅੱਛਾ ਜੀ, ਬਹੁਤ ਬਈ ਗੱਲ ਇਹ ਆ ਵੀ ਬਹੁਤ ਸਸਤਾ ਹੈਗਾ।
ਹਾਂਜੀ,
ਆਹ ਚਗਾਠਾਂ ਜਿਹੀਆਂ ਦਾ ਨਵਾਂ ਕਨਸੈਪਟ ਆ ਗਿਆ ਜੀ।
ਰਸ਼ੀਅਨ ਕੈਲ ਦੀ ਲੱਕੜ ਹੈ ਇਹ। ਇਹ ਚਗਾਠ WPC ਦੀ ਚਗਾਠ ਹੈ ਜੀ, ਨਵੀਂ ਆਈ ਹੈ।
ਅੱਛਾ ਜੀ,
ਇਹਦੀ ਵੀ 20 ਸਾਲ ਦੀ ਗਾਰੰਟੀ ਹੈ।
ਲੱਗਦਾ ਲੁਗਦਾ ਤਾਂ ਨਹੀਂ ਇਹਨੂੰ?
ਨਾ ਨਾ ਨਾ, ਇਹਨੂੰ ਕੋਈ ਸਿਉਂਖ ਨਹੀਂ ਲੱਗਦੀ ਹੈਗੀ।
ਠੀਕ ਹੈ ਜੀ।
ਇਹਦੇ ਵਿੱਚ PVC WPC ਹੈ ਚਗਾਠ ਦੇ ਵਿੱਚ, ਐ ਮੰਨ ਕੇ ਚੱਲੋ ਵੀ ਪਲਾਸਟਿਕ ਹੁੰਦੀ ਹੈ, ਪਲਾਸਟਿਕ ਨੂੰ ਲੱਗਣਾ ਕੀ ਹੈ।
ਅੱਛਾ ਜੀ, ਮੰਨ ਲਓ ਗੱਲ ਇਹ ਆ ਵੀ ਨਾਲੇ ਤਾਂ ਉਹ ਡਰ ਖਤਮ ਹੋ ਗਿਆ ਵੀ ਖਰਾਬ ਹੋਊਗੀ, ਨਾਲੇ ਉਹ ਜਿਹੜਾ ਖੜਕਾ ਜਿਹਾ ਹੁੰਦਾ ਲੋਹੇ ਦਾ ਉਹ ਵੀ ਖਤਮ ਹੋ ਗਿਆ, ਨਾ ਜੰਗਾਲ ਲੱਗੇ।
ਹਾਂ, ਕੋਈ ਖੜਕਾ ਨਹੀਂ ਜੀ ਲੋਹੇ ਦਾ।
ਹੂੰ
ਆਹ ਦੇਖੋ ਦਰਵਾਜ਼ਾ ਪਿਆ ਹੈ।
ਹੂੰ
ਤੁਸੀਂ ਐ ਮੰਨ ਕੇ ਚੱਲੋ ਵੀ 3500 ਰੁਪਏ ਦਾ ਦਰਵਾਜ਼ਾ ਇਹ, 2000 2500 ਰੁਪਏ ਮਿਸਤਰੀ ਦੀ ਲੇਬਰ ਲੈ ਜਾਂਦਾ।
ਹੂੰ
3-4 ਹਜ਼ਾਰ ਦੀ ਲੱਕੜ ਆ ਜਾਂਦੀ ਹੈ, 1000 ਰੁਪਏ ਦੀ ਜਾਲੀ ਆ ਜਾਂਦੀ ਹੈ, 500 ਰੁਪਏ ਦਾ ਸਟੀਲ ਆ ਜਾਂਦਾ, 10-12 ਹਜ਼ਾਰ ਰੁਪਏ ਦਾ ਹੈਗਾ ਜੀ ਇਹ।
ਇੱਕ ਉਹ ਬੜਾ ਸੋਹਣਾ ਡਿਜ਼ਾਈਨ ਆ, ਕਾਫੀ ਸਮੇਂ 'ਚ ਤਿਆਰ ਹੁੰਦਾ ਹੋਊ ਨਾ ਜੀ ਉਹ।
ਇਹ 3D ਪੱਲੇ ਨੇ ਜੀ, ਪੇਪਰ ਪੱਲੇ ਨੇ। ਇਹ ਥੋੜ੍ਹਾ ਜਿਹਾ ਚੰਡੀਗੜ੍ਹ ਮੋਹਾਲੀ ਵਾਲਾ ਏਰੀਆ ਜਿਹੜਾ ਇਹ ਜ਼ਿਆਦਾ ਵਰਤਦਾ ਇਹ ਚੀਜ਼ਾਂ ਨੂੰ, ਜਾਂ ਫਿਰ ਇਹ ਚੰਡੀਗੜ੍ਹ ਮੋਹਾਲੀ ਚੱਲਦੇ ਨੇ, ਜਾਂ ਇਹ ਅੰਮ੍ਰਿਤਸਰ ਏਰੀਏ 'ਚ ਜ਼ਿਆਦਾ ਚੱਲਦੇ ਆ ਡਿਜ਼ਾਈਨ।
ਠੀਕ ਹੈ ਜੀ। ਦੇਖੋ ਗੱਲ ਇਹ ਆ ਜੀ, ਇੱਕ ਗੱਲ ਦਰਸ਼ਕੋ ਦੇਖ ਲਓ ਵੀ ਕੱਪੜਾ ਵੀ ਨਹੀਂ ਮਾਰਿਆ ਹੋਇਆ ਇਹਨਾਂ ਨੂੰ, ਇਹ ਨਹੀਂ ਹੈਗਾ ਵੀ ਸਾਡੀ ਚੀਜ਼ ਫੋਟੋਆਂ 'ਚ ਸੋਹਣੀ ਲੱਗੇ, ਗਾਹਕ ਨੂੰ ਪਸੰਦ ਆਵੇ, ਹਨਾ ਜੀ।
ਆਹ ਦੇਖੋ, ਗਾਹਕ ਨੂੰ ਪਸੰਦ ਆਵੇ।
ਬਿਲਕੁਲ ਜੀ, ਹਾਂ, ਉਹ ਫੇਰ ਵੀ ਸਾਹਮਣੇ ਆ ਜਾਣਾ।
ਜੈਨੂਅਨ ਚੀਜ਼ ਨੂੰ ਤੁਸੀਂ ਮਿੱਟੀ 'ਚ ਵੀ ਦੱਬ ਦੋਗੇ ਨਾ, ਉਹਨੇ ਤਾਂ ਵੀ ਸੋਹਣਾ ਲੱਗਣਾ।
ਬਿਲਕੁਲ ਜੀ।
ਹਾਂਜੀ
ਲੈ ਮਿੱਤਰੋ, ਬਹੁਤ ਸਾਰੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ, ਬਹੁਤ ਕੁਛ ਆ ਵੀਰੇ ਦਿਖਾਉਣ ਨੂੰ। ਰੋਜ਼ ਇੱਕ ਵੀਡੀਓ ਪਾਉਂਦੇ ਰਹੀਏ ਤਾਂ ਵੀ ਨਹੀਂ ਮਤਲਬ ਕਿ ਇਹਦੀ ਸਮਾਪਤੀ, ਇੰਨਾ ਕੁ ਰੋਜ਼ ਨਵੀਂ ਚੀਜ਼ ਆਉਂਦੀ ਰਹਿੰਦੀ ਹੈਗੀ। ਸੋ ਸਾਡੀ ਕੋਸ਼ਿਸ਼ ਰਹਿੰਦੀ ਹੈ ਜਦੋਂ ਵੀ ਕੋਈ ਨਵੀਂ ਗੱਲ ਆਵੇ ਤੁਹਾਡੇ ਤੱਕ ਪਹੁੰਚਾਉਣ ਦੀ। ਤੇ ਬਾਈ ਵੀ ਬਹੁਤ ਬਿਜੀ ਰਹਿੰਦਾ ਗਾ, ਤੇ ਗਾਹਾਂ ਕੰਮ ਵੀ ਫਿਰ ਜਦੋਂ ਆਵਾਜ਼ਾਂ ਆਉਂਦੀਆਂ ਨੇ ਮਸ਼ੀਨਾਂ ਰੁਕਵਾਉਣੀਆਂ ਪੈਂਦੀਆਂ ਨੇ, ਇਸ ਕਰਕੇ ਤੁਹਾਡੇ ਤੋਂ ਇਜਾਜ਼ਤ ਲੈਂਦੇ ਆ।
ਹਾਂਜੀ,
ਉਹਨਾਂ ਨੂੰ ਵੀ ਬਾਈਆਂ ਨੂੰ ਕਹਿਣਾ ਵੀ ਕੰਮ ਚਲਾਓ, ਕਿਉਂਕਿ ਐਡਵਾਂਸ ਬੁਕਿੰਗ ਕਾਫੀ ਆ, ਲੰਮਾ ਆਪਾਂ ਨਹੀਂ ਚਾਹੁੰਦੇ ਵੀ ਗਾਹਕ ਹੋਰ ਉਡੀਕ ਕਰੇ। ਸੋ ਧੰਨਵਾਦ ਬਾਈ ਜਿਹੜਾ ਇੰਨਾ ਪਿਆਰ ਕਰਦੇ ਹੋ। ਧੰਨਵਾਦ ਲਖਵਿੰਦਰ ਜੀ ਕੀਮਤੀ ਸਮਾਂ ਦੇਣ ਲਈ।
thank you ਜੀ।
ਸਤਿ ਸ਼੍ਰੀ ਅਕਾਲ ਜੀ।